ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਵਿਦੇਸ਼ੀ ਵਟਾਂਦਰਾ ਬਾਜ਼ਾਰ ਬਾਰੇ ਪੜ੍ਹਾਂਗੇ। ਕਿਸੇ ਵੀ ਦੇਸ਼ ਦੀ ਇਕਨੋਮਿਕ ਸਟੇਬਿਲਿਟੀ ਬਹੁਤ ਜ਼ਰੂਰੀ ਹੁੰਦੀ ਹੈ। ਇੰਟਰਨਲ ਇਕਨੋਮਿਕ ਸਟੇਬਿਲਿਟੀ ਪ੍ਰਚਲਿਤ ਸਾਧਨ ਕੀਮਤ ਤੇ ਡਿਪੈਂਡ ਕਰਦੀ ਹੈ, ਜਦਕਿ ਐਕਸਟਰਨਲ ਇਕਨੋਮਿਕ ਸਟੇਬਿਲਿਟੀ ਮੁਦਰਾ ਦੀ ਵਿਦੇਸ਼ੀ ਵਟਾਂਦਰਾ ਦਰ ਤੇ ਨਿਰਭਰ ਕਰਦੀ ਹੈ। ਇਸੇ ਤਰ੍ਹਾਂ ਵਿਦੇਸ਼ੀ ਵਟਾਂਦਰਾ ਦਰ ਵਿਦੇਸ਼ੀ ਮੁਦਰਾ ਦੀ ਮੰਗ ਅਤੇ ਪੂਰਤੀ ਉੱਤੇ ਡਿਪੈਂਡ ਕਰਦੀ ਹੈ। Foreign Exchange Rate ਦੀਆਂ ਦੋ ਟਾਈਪਸ ਨੇ, ਫਿਕਸਡ ਐਕਸਚੇਂਜ ਰੇਟ ਤੇ ਫਲੈਕਸੀਬਲ ਐਕਸਚੇਂਜ ਰੇਟ। ਸਥਿਰ ਵਟਾਂਦਰਾ ਦਰ ਅਜਿਹੀ ਵਟਾਂਦਰਾ ਦਰ ਜੋ ਦੇਸ਼ ਦੀ ਸਰਕਾਰ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ ਅਤੇ ਆਮ ਤੌਰ ਤੇ ਸਥਿਰ ਰਹਿੰਦੀ ਹੈ, ਇਸ ਨੂੰ ਸਥਿਰ ਵਟਾਂਦਰਾ ਦਰ ਕਿਹਾ ਜਾਂਦਾ ਹੈ। ਸਥਿਰ ਵਟਾਂਦਰਾ ਦਰ ਦੀਆਂ ਵਿਧੀਆਂ। ਨੰਬਰ 1, ਸੋਨਾ ਮਾਨ ਪ੍ਰਣਾਲੀ, ਸਮਾਯੋਜਨੀ ਸੀਮਾ ਪ੍ਰਣਾਲੀ ਜਾਂ ਬ੍ਰੈਟਨ ਵੁੱਡਸ ਪ੍ਰਣਾਲੀ। ਹੁਣ ਆਪਾਂ ਸੋਨਾ ਮਾਨ ਪ੍ਰਣਾਲੀ ਬਾਰੇ ਗੱਲ ਕਰਾਂਗੇ। ਜੇਕਰ ਭਾਰਤ ਵਿੱਚ 1 ਗ੍ਰਾਮ ਸੋਨੇ ਦਾ ਮੁੱਲ 800 ਰੁਪਏ ਹੈ, ਤਾਂ ਅਮਰੀਕਾ ਵਿੱਚ 1 ਗ੍ਰਾਮ ਸੋਨੇ ਦਾ ਮੁੱਲ 10 ਡਾਲਰ ਹੈ। ਇਸ ਦਾ ਮਤਲਬ ਇਹ ਹੈ ਕਿ 800 ਰੁਪਇਆ 10 ਡਾਲਰ ਦੇ ਬਰਾਬਰ ਹੈ। ਸਮਾਯੋਜਨੀ ਸੀਮਾ ਪ੍ਰਣਾਲੀ ਜਾਂ ਬ੍ਰੈਟਨ ਵੁੱਡਸ ਪ੍ਰਣਾਲੀ। ਸੋਨਾ ਮਾਨ ਪ੍ਰਣਾਲੀ ਪ੍ਰਤੀਕੂਲ ਭੁਗਤਾਨ ਸੰਤੁਲਨ ਦੀ ਸਮੱਸਿਆ ਨੂੰ ਹੱਲ ਕਰਨ ਵਿੱਚ ਅਸਫਲ ਰਹੀ ਸੀ, ਕਿਉਂਕਿ ਇਸ ਪ੍ਰਣਾਲੀ ਵਿੱਚ ਲਚਕਤਾ ਦੀ ਕਮੀ ਸੀ। ਵਟਾਂਦਰਾ ਦਰ ਦੀ ਪ੍ਰਣਾਲੀ 1944 ਵਿੱਚ ਹੋਂਦ ਵਿੱਚ ਆਈ ਤੇ 1971 ਤੱਕ ਪ੍ਰਚਲਿਤ ਰਹੀ। ਬ੍ਰੈਟਨ ਵੁੱਡਸ ਸਮਝੌਤੇ ਦੇ ਮੈਂਬਰ ਦੇਸ਼ਾਂ ਦੁਆਰਾ ਆਪਣੀ ਮੁਦਰਾ ਦਾ ਮੁੱਲ ਸੋਨੇ ਜਾਂ ਅਮਰੀਕੀ ਡਾਲਰ ਵਿੱਚ ਸਮਤਾ ਮੁੱਲ ਦੇ ਰੂਪ ਵਿੱਚ ਨਿਸ਼ਚਿਤ ਕੀਤਾ ਜਾਂਦਾ ਸੀ। ਕਿਸੇ ਵੀ ਦੇਸ਼ ਦੀ ਮੁਦਰਾ ਦੀ ਵਟਾਂਦਰਾ ਦਰ ਜਾਂ ਸੋਨੇ ਜਾਂ ਅਮਰੀਕੀ ਡਾਲਰ ਪ੍ਰਤੀ ਉਸ ਮੁਦਰਾ ਦੇ ਸਮਤਾ ਮੁੱਲ ਦੇ ਆਧਾਰ ਤੇ ਨਿਸ਼ਚਿਤ ਨਿਰਧਾਰਿਤ ਹੁੰਦੀ ਸੀ। ਇਸ ਮੁਦਰਾ ਦਰ ਵਿੱਚ ਕੋਈ ਵੀ ਪਰਿਵਰਤਨ ਅੰਤਰਰਾਸ਼ਟਰੀ ਮੁਦਰਾ ਕੋਸ਼ ਦੀ ਪ੍ਰਵਾਨਗੀ ਤੋਂ ਬਾਅਦ ਹੀ ਸੰਭਵ ਸੀ। ਇਸ ਤਰ੍ਹਾਂ ਇਸ ਵਟਾਂਦਰਾ ਦਰ ਨੂੰ ਸਮਾਯੋਜਨੀ ਸੀਮਾ ਪ੍ਰਣਾਲੀ ਵੀ ਕਿਹਾ ਜਾਂਦਾ ਸੀ। ਸਥਿਰ ਵਟਾਂਦਰਾ ਦਰ ਦੇ ਲਾਭ, Advantages of fixed exchange rate, ਔਰ ਸਥਿਰ ਵਟਾਂਦਰਾ ਦਰ ਦੇ ਗੁਣ, Merits of fixed exchange rate. ਦੇਖੋ, ਇੱਥੇ ਮੈਰਿਟਸ ਤੇ ਜਿਹੜੀਆਂ ਐਡਵਾਂਟੇਜਿਸ ਨੇ, ਉਹ ਇੱਕੋ ਹੀ ਨੇ। ਫਸਟ ਪੁਆਇੰਟ ਦੇਖੋ, ਵਟਾਂਦਰਾ ਦਰ ਦੀ ਸਥਿਰਤਾ। ਸਥਿਰ ਵਟਾਂਦਰਾ ਦਰ ਦਾ ਮਹੱਤਵਪੂਰਨ ਗੁਣ ਇਹ ਹੈ ਕਿ ਇਹ ਸਥਿਰ ਰਹਿੰਦਾ ਹੈ ਤੇ ਇਹਦੇ ਨਾਲ ਜਿਹੜੀ ਕੰਟਰੀ ਦੀ ਇਕਨੋਮਿਕ ਡਿਵੈਲਪਮੈਂਟ ਹੈ, ਉਹ ਵੀ ਹੁੰਦੀ ਹੈ। ਸੈਕਿੰਡ ਪੁਆਇੰਟ ਦੇਖੋ, ਅੰਤਰਰਾਸ਼ਟਰੀ ਵਪਾਰ ਵਿੱਚ ਵਾਧਾ। ਜੇਕਰ ਬਾਜ਼ਾਰ ਦੇ ਵਿੱਚ ਸਥਿਰਤਾ ਰਹੇਗੀ ਤਾਂ ਇਹਦੇ ਨਾਲ ਕੀ ਹੈ ਕਿ ਜਿਹੜੇ ਇੰਪੋਰਟ ਕਰਨ ਵਾਲੇ ਆ, ਉਹਨਾਂ ਨੂੰ ਆਪਣੀਆਂ ਪੇਮੈਂਟਸ ਬਾਰੇ ਜਾਣਕਾਰੀ ਹੁੰਦੀ ਹੈ ਤੇ ਜਿਹੜੇ ਐਕਸਪੋਰਟ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਆਪਣੀ ਪ੍ਰਾਪਤੀਆਂ, ਅਸੀਂ ਕੀ ਗੇਨ ਕਰ ਰਹੇ ਹਾਂ, ਉਹਨਾਂ ਨੂੰ ਇਹ ਪਤਾ ਹੁੰਦਾ ਹੈ, ਜਿਸ ਕਰਕੇ ਕਿ ਜਿਹੜਾ ਇੰਟਰਨੈਸ਼ਨਲ ਟ੍ਰੇਡ ਹੈਗਾ, ਉਹਦੇ ਵਿੱਚ ਵਾਧਾ ਹੁੰਦਾ ਹੈ। ਥਰਡ ਪੁਆਇੰਟ, ਆਰਥਿਕ ਅੰਤਰ ਨਿਰਭਰਤਾ ਵਿੱਚ ਵਾਧਾ। ਜਦੋਂ ਮਾਰਕੀਟ ਦੇ ਵਿੱਚ ਸਥਿਰਤਾ ਰਹਿੰਦੀ ਹੈ, ਜਿਹਦੇ ਨਾਲ ਕਿ ਇੰਟਰਨੈਸ਼ਨਲ ਟ੍ਰੇਡ ਹੈਗਾ ਉਹ ਵੱਧਦਾ ਹੈ। ਜਦੋਂ ਇੰਟਰਨੈਸ਼ਨਲ ਟ੍ਰੇਡ ਵੱਧਦਾ ਹੈ ਤਾਂ ਉਹਦੇ ਨਾਲ ਕੀ ਹੈ ਕਿ ਇਕਨੋਮਿਕ ਇੰਟਰਡਿਪੈਂਡੈਂਸ ਉਹ ਵੀ ਆ ਜਾਂਦੀ ਹੈ।
ਫੋਰਥ ਨੰਬਰ ਦੇਖੋ, ਸੱਟੇਬਾਜ਼ੀ ਦੀ ਅਣਹੋਂਦ। ਸਥਿਰ ਵਟਾਂਦਰਾ ਦਰ ਕਰਕੇ ਜਿਹੜਾ ਮਾਰਕੀਟ ਦੇ ਵਿੱਚ ਆ ਸੱਟੇਬਾਜ਼ੀ ਨਹੀਂ ਹੁੰਦੀ, ਜਿਹਦੇ ਕਰਕੇ ਸੱਟੇਬਾਜ਼ੀ ਦਾ ਕੋਈ ਬੁਰਾ ਪ੍ਰਭਾਵ ਨਹੀਂ ਪੈਂਦਾ। ਫਿਫਥ ਪੁਆਇੰਟ ਦੇਖੋ, ਅਸੰਤੁਲਨ ਦੀ ਸੰਭਾਵਨਾ ਨਹੀਂ। ਸਥਿਰ ਵਟਾਂਦਰਾ ਕਰਕੇ ਜਿਹੜਾ ਮਾਰਕੀਟ ਦੇ ਵਿੱਚ ਹੈ ਆਲਵੇਜ਼ ਜਿਹੜਾ ਹੈਗਾ ਸੰਤੁਲਨ ਬਣਿਆ ਰਹਿੰਦਾ ਹੈ। ਸਥਿਰ ਵਟਾਂਦਰਾ ਦਰ ਕਰਕੇ ਮਾਰਕੀਟ ਦੇ ਵਿੱਚ ਉਤਾਰ ਚੜ੍ਹਾਅ ਦਾ ਇਹ ਸੰਭਾਵਨਾ ਨਹੀਂ ਹੁੰਦੀ, ਜਿਸ ਕਰਕੇ ਜਿਹੜੇ ਵਪਾਰੀ ਹੁੰਦੇ ਨੇ, ਜਿਹੜੇ ਟਰੇਡਰਸ ਹੁੰਦੇ ਨੇ, ਉਹਨਾਂ ਦਾ ਮਾਰਕੀਟ ਦੇ ਵਿੱਚ ਵਿਸ਼ਵਾਸ ਬਣਿਆ ਰਹਿੰਦਾ ਹੈ। ਸਥਿਰ ਵਟਾਂਦਰਾ ਦਰ ਦੀਆਂ ਹਾਨੀਆਂ, Disadvantages of fixed exchange rate, ਔਰ ਸਥਿਰ ਵਟਾਂਦਰਾ ਦਰ ਦੇ ਔਗਣ, Demerits of fixed exchange rate. ਹੁਣ ਇੱਥੇ ਦੇਖੋ, ਡਿਸਐਡਵਾਂਟੇਜਸ ਤੇ ਡੀਮੈਰਿਟਸ ਇੱਕੋ ਹੀ ਨੇ। ਫਰਸਟ ਪੁਆਇੰਟ ਦੇਖੋ, ਲਚਕਤਾ ਦੀ ਘਾਟ, ਲੈਕ ਆਫ ਫਲੈਕਸੀਬਿਲਟੀ। ਸਥਿਰ ਵਟਾਂਦਰਾ ਦਰ ਦੇ ਵਿੱਚ ਫਲੈਕਸੀਬਿਲਟੀ ਦੀ ਕਮੀ ਹੁੰਦੀ ਹੈ, ਕਿਉਂਕਿ ਕਿਸੇ ਵੀ ਕੰਟਰੀ ਦੇ ਬੈਲੈਂਸ ਆਫ ਪੇਮੈਂਟ ਦੀ ਸਮੱਸਿਆ ਨੂੰ ਹੱਲ ਕਰਨ ਵਿੱਚ ਇਹ ਆਟੋਮੈਟਿਕਲੀ ਕੰਮ ਨਹੀਂ ਕਰਦੀ। ਹਾਂਜੀ, ਸੈਕੰਡ ਪੁਆਇੰਟ ਦੇਖੋ, ਵਿਦੇਸ਼ੀ ਮੁਦਰਾ ਦੇ ਵਿਸ਼ਾਲ ਭੰਡਾਰ ਦੀ ਜ਼ਰੂਰਤ। ਮੁਦਰਾ ਦੀ ਵਟਾਂਦਰਾ ਦਰ ਨੂੰ ਸਥਿਰ ਰੱਖਣ ਲਈ ਦੇਸ਼ ਦੀ ਸਰਕਾਰ ਨੂੰ ਬਹੁਤ ਸਾਰਾ ਵਿਦੇਸ਼ੀ ਮੁਦਰਾ ਦਾ ਭੰਡਾਰ ਦੀ ਜ਼ਰੂਰਤ ਹੁੰਦੀ ਹੈ, ਪਰ ਇਸ ਦੀ ਓਪਰਚੁਨਿਟੀ ਕਾਸਟ ਬਹੁਤ ਜ਼ਿਆਦਾ ਹੁੰਦੀ ਹੈ, ਅਵਸਰ ਲਾਗਤ ਬਹੁਤ ਜ਼ਿਆਦਾ ਹੁੰਦੀ ਹੈ। ਥਰਡ ਪੁਆਇੰਟ ਦੇਖੋ, ਸਰਕਾਰੀ ਦਖਲ। ਸਥਿਰ ਵਟਾਂਦਰਾ ਦਰ ਸਰਕਾਰ ਜਾਂ ਉਹਨਾਂ ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਉਹਨਾਂ ਦੁਆਰਾ ਇਹ ਡਿਟਰਮਿਨ ਕੀਤੀ ਜਾਂਦੀ ਹੈ ਜਾਂ ਕੰਟਰੋਲ ਕੀਤੀ ਜਾਂਦੀ ਹੈ, ਜਿਸ ਕਰਕੇ ਜਿਹੜਾ ਸਰਕਾਰ ਦਾ ਦਖਲ ਬਹੁਤ ਵੱਧ ਜਾਂਦਾ ਹੈ। ਨੰਬਰ 4 ਦੇਖੋ, ਸੂਟੇਬਲ ਫॉर ਸ਼ਾਰਟ ਪੀਰੀਅਡ। ਜਿਹੜਾ ਸਥਿਰ ਵਟਾਂਦਰਾ ਦਰ ਹੈ, ਇਹ ਸ਼ਾਰਟ ਪੀਰੀਅਡ ਲਈ ਸੂਟੇਬਲ ਹੈ, ਕਿਉਂਕਿ ਲੌਂਗ ਪੀਰੀਅਡ ਲਈ ਇਹ ਸੂਟੇਬਲ ਨਹੀਂ ਹੁੰਦੀ। ਲੰਬੇ ਸਮੇਂ ਦੇ ਵਿੱਚ, ਬਹੁਤ ਲੰਬੇ ਸਮੇਂ ਦੇ ਵਿੱਚ ਦੇਸ਼ ਵਿੱਚ ਜਿਹੜੀ ਇਕਨੋਮਿਕ ਕੰਡੀਸ਼ਨਸ ਹੈਗੀਆਂ ਨੇ ਜਾਂ ਇੰਟਰਨੈਸ਼ਨਲ ਸਰਕਮਸਟੈਂਸਸ ਹੈਗੇ, ਉਹ ਚੇਂਜ ਹੁੰਦੇ ਰਹਿੰਦੇ ਨੇ, ਜਿਹਦੀ ਵਜ੍ਹਾ ਨਾਲ ਕੀ ਹੈ, ਵਟਾਂਦਰਾ ਦਰ ਵਿੱਚ ਵੀ ਚੇਂਜਸ ਲਿਆਉਣੀਆਂ ਪੈਂਦੀਆਂ ਨੇ, ਜਦਕਿ ਸਥਿਰ ਵਟਾਂਦਰਾ ਦਰ ਵਿੱਚ ਤੁਸੀਂ ਕੋਈ ਚੇਂਜ ਨਹੀਂ ਕਰ ਸਕਦੇ, ਇਹ ਆਪਣੇ ਆਪ 'ਚ ਫਿਕਸ ਹੁੰਦੀ ਹੈ। ਇਸ ਕਰਕੇ ਜਿਹੜਾ ਇਹ ਸ਼ਾਰਟ ਪੀਰੀਅਡ ਲਈ ਸੂਟੇਬਲ ਹੈ, ਲੌਂਗ ਪੀਰੀਅਡ ਲਈ ਸੂਟੇਬਲ ਨਹੀਂ ਹੈ। ਫਿਫਥ ਪੁਆਇੰਟ, ਮੁਕਾਬਲੇ ਦਾ ਅਵਮੂਲਨ। ਵਟਾਂਦਰਾ ਕਰਕੇ ਵੱਖ-ਵੱਖ ਦੇਸ਼ਾਂ ਵਿੱਚ ਮੁਕਾਬਲੇ ਦੀ ਭਾਵਨਾ ਆ ਜਾਂਦੀ ਹੈ, ਜਿਸ ਕਰਕੇ ਕਿ ਇੰਟਰਨੈਸ਼ਨਲ ਲੈਵਲ ਤੇ ਇਕਨੋਮਿਕ ਐਕਟੀਵਿਟੀਜ਼ ਤੇ ਮਾੜਾ ਪ੍ਰਭਾਵ ਪੈਂਦਾ ਹੈ। ਛੇਵਾਂ ਪੁਆਇੰਟ, ਨਿਯੰਤਰਣ ਦੀ ਲੋੜ। ਅਰਥ ਵਿਵਸਥਾ ਵਿੱਚ ਸਥਿਰ ਵਟਾਂਦਰਾ ਦਰ ਦੀ ਸਥਿਤੀ ਨੂੰ ਕਾਇਮ ਰੱਖਣ ਲਈ ਸਰਕਾਰ ਨੂੰ ਐਕਸਪੋਰਟ, ਇੰਪੋਰਟ ਤੇ ਇੰਟਰਨੈਸ਼ਨਲ ਕੈਪੀਟਲ ਟ੍ਰਾਂਸਫਰਸ ਤੇ ਕੰਟਰੋਲ ਕਰਨਾ ਪੈਂਦਾ ਹੈ, ਜਿਹਦਾ ਕਿ ਇਕਨੋਮੀ ਤੇ ਬੁਰਾ ਪ੍ਰਭਾਵ ਪੈਂਦਾ। ਸੋ ਇਸ ਢੰਗ ਨਾਲ ਅਸੀਂ ਕਹਿ ਸਕਦੇ ਹਾਂ ਕਿ ਸਥਿਰ ਵਟਾਂਦਰਾ ਦਰ ਦੇ ਕਈ ਗੁਣ ਅਤੇ ਔਗਣ ਹਨ। ਅੱਜ ਦੇ ਟਾਈਮ ਵਿੱਚ ਸਾਨੂੰ ਇਹਦੀ ਲੋੜ ਨਹੀਂ ਹੈ, ਪਰ ਫਿਰ ਵੀ ਲਚਕਦਾਰ ਵਟਾਂਦਰਾ ਦਰ ਪ੍ਰਣਾਲੀ ਨੂੰ ਸਮਝਣ ਵਿੱਚ ਇਹ ਸਹਾਇਕ ਹੈ, ਹੈਲਪਫੁਲ ਹੈ। ਲਚਕਦਾਰ ਵਟਾਂਦਰਾ ਦਰ ਦਾ ਨਿਰਧਾਰਨ, Determination of flexible exchange rate. ਲਚਕਦਾਰ ਵਟਾਂਦਰਾ ਦਰ ਵਿਦੇਸ਼ੀ ਮੁਦਰਾ ਬਾਜ਼ਾਰ ਵਿੱਚ ਵਿਦੇਸ਼ੀ ਮੁਦਰਾ ਦੀ ਮੰਗ ਅਤੇ ਵਿਦੇਸ਼ੀ ਮੁਦਰਾ ਦੀ ਪੂਰਤੀ ਦੀਆਂ ਬਾਜ਼ਾਰ ਸ਼ਕਤੀਆਂ ਦੇ ਆਧਾਰ ਤੇ ਨਿਰਧਾਰਿਤ ਹੁੰਦੀ ਹੈ। ਵਿਦੇਸ਼ੀ ਮੁਦਰਾ ਦੀ ਮੰਗ।
ਫਸਟ ਪੁਆਇੰਟ ਦੇਖੋ, ਅਪ੍ਰਤੱਖ ਖਰੀਦ ਜਾਂ ਆਯਾਤ ਕਰਨ ਲਈ। ਸੈਕਿੰਡ ਪੁਆਇੰਟ, ਬਾਕੀ ਵਿਸ਼ਵ ਖੇਤਰ ਨੂੰ ਉਪਹਾਰ ਜਾਂ ਅਨੁਦਾਨ ਦੇਣ ਲਈ। ਥਰਡ ਪੁਆਇੰਟ, ਦੂਸਰੇ ਦੇਸ਼ਾਂ ਵਿੱਚ ਨਿਵੇਸ਼ ਕਰਨ ਲਈ। ਫੋਰਥ ਪੁਆਇੰਟ, ਅੰਤਰਰਾਸ਼ਟਰੀ ਕਰਜ਼ ਦਾ ਭੁਗਤਾਨ ਕਰਨ ਲਈ। ਵਿਦੇਸ਼ੀ ਮੁਦਰਾ ਦੀ ਪੂਰਤੀ। ਇਹ ਸਾਨੂੰ ਤਿੰਨ ਪੁਆਇੰਟ ਦਿੱਤੇ ਹੋਏ ਨੇ ਵਿਦੇਸ਼ੀ ਮੁਦਰਾ ਦੀ ਪੂਰਤੀ ਦੇ ਉਦੇਸ਼ ਪੂਰੇ ਕਰਨ ਲਈ। ਨੰਬਰ 1 ਦੇਖੋ, ਨਿਰਯਾਤਾਂ ਦੇ ਬਦਲੇ ਪ੍ਰਾਪਤੀਆਂ, ਦੇਸ਼ ਵਿੱਚ ਬਾਕੀ ਵਿਸ਼ਵ ਦੁਆਰਾ ਕੀਤਾ ਗਿਆ ਪ੍ਰਤੱਖ ਨਿਵੇਸ਼। ਥਰਡ ਨੰਬਰ ਦੇਖੋ, ਵਿਦੇਸ਼ ਵਿੱਚ ਰਹਿੰਦੇ ਦੇਸ਼ ਦੇ ਸਧਾਰਨ ਨਿਵਾਸੀਆਂ ਦੁਆਰਾ ਦੇਸ਼ ਨੂੰ ਭੇਜੀ ਗਈ ਮੁਦਰਾ। ਲਚਕਦਾਰ ਵਟਾਂਦਰਾ ਦਰ ਦਾ ਨਿਰਧਾਰਨ। ਇਸ ਡਾਇਗਰਾਮ ਦੇ ਵਿੱਚ ਦੇਖਾਂਗੇ ਅਸੀਂ, ਉਹ ਐਕਸ ਐਕਸਿਸ ਤੇ Foreign exchange demand ਔਰ ਸਪਲਾਈ ਦਿੱਤੀ ਹੋਈ ਹੈ ਔਰ OY Axis ਤੇ ਐਕਸਚੇਂਜ ਰੇਟ ਦਿੱਤਾ ਹੋਇਆ ਹੈ ਤੇ ਆਹ ਸਾਡੀ ਜਿਹੜੀ ਹੈਗੀ ਹੈ ਸਪਲਾਈ ਕਰਵ ਹੈ ਤੇ ਇਹ ਡਿਮਾਂਡ ਕਰਵ ਹੈ, ਜਿਹੜੀਆਂ ਕਿ ਜਿੱਥੇ ਆਪਸ ਵਿੱਚ ਕੱਟਦੀਆਂ ਨੇ, ਉੱਥੇ ਐਕਸਚੇਂਜ ਰੇਟ ਡਿਟਰਮਿਨ ਕੀਤਾ ਜਾਂਦਾ ਹੈ। ਅਸੀਂ ਦੇਖਾਂਗੇ ਕਿ ਜਦੋਂ ਐਕਸਚੇਂਜ ਰੇਟ ਘਟਦਾ ਵੱਧਦਾ ਹੈ ਤੇ ਜਿਹੜਾ ਇਹ ਇਕੁਲਿਬਰੀਅਮ ਹੈ, ਆਪਣੇ ਆਪ ਆਟੋਮੈਟਿਕਲੀ ਦੁਬਾਰਾ ਉੱਥੇ ਹੀ ਆ ਜਾਂਦਾ ਹੈ। ਐਕਸਚੇਂਜ ਰੇਟ ਜਦੋਂ ਘਟ ਕੇ R1 ਹੋ ਜਾਂਦਾ ਹੈ ਤਾਂ ਕਿ ਅਸੀਂ ਦੇਖਾਂਗੇ ਜਿਹੜੀ ਸਾਡੀ ਡਿਮਾਂਡ ਹੈਗੀ ਉਹ ਜ਼ਿਆਦਾ ਹੋ ਜਾਂਦੀ ਹੈ ਔਰ ਸਪਲਾਈ ਘੱਟ ਹੋ ਜਾਂਦੀ ਹੈ, ਜਿਸ ਕਰਕੇ ਤੇ ਦੁਬਾਰਾ ਐਕਸਚੇਂਜ ਰੇਟ ਵੱਧ ਜਾਂਦਾ ਤੇ ਇਕੁਲਿਬਰੀਅਮ ਦੁਬਾਰਾ ਉੱਥੇ ਹੀ ਆ ਜਾਂਦਾ ਹੈ। ਇਸੇ ਢੰਗ ਨਾਲ ਅਸੀਂ ਦੇਖਾਂਗੇ ਜਦੋਂ ਐਕਸਚੇਂਜ ਰੇਟ ਵੱਧ ਜਾਂਦਾ ਹੈ। ਜਦੋਂ ਐਕਸਚੇਂਜ ਰੇਟ ਵੱਧ ਜਾਂਦਾ ਤਾਂ ਕੀ ਹੈ, ਇੱਥੇ ਸਪਲਾਈ ਦੇਖੋ ਜ਼ਿਆਦਾ ਹੋ ਜਾਂਦੀ ਹੈ ਔਰ ਡਿਮਾਂਡ ਜਿਹੜੀ ਘੱਟ ਜਾਂਦੀ ਹੈ, ਜਿਸ ਕਰਕੇ ਕਿ ਐਕਸਚੇਂਜ ਰੇਟ ਘੱਟ ਜਾਂਦਾ ਹੈ ਔਰ ਦੁਬਾਰਾ ਉੱਥੇ ਹੀ ਆ ਜਾਂਦਾ ਹੈ। ਉੱਥੇ ਆ ਕੇ ਉੱਥੇ ਹੀ ਇਕੁਲਿਬਰੀਅਮ ਆਟੋਮੈਟਿਕਲੀ ਐਡਜਸਟਮੈਂਟ ਨਾਲ ਉੱਥੇ ਹੀ ਇਕੁਲਿਬਰੀਅਮ ਬਣਾ ਲੈਂਦਾ ਹੈ। ਲਚਕਦਾਰ ਵਟਾਂਦਰਾ ਦਰ ਵਿੱਚ ਪਰਿਵਰਤਨ। ਫਸਟ ਪੁਆਇੰਟ ਦੇਖੋ, ਵਿਦੇਸ਼ੀ ਮੁਦਰਾ ਦੀ ਮੰਗ ਵਿੱਚ ਹੋਣ ਵਾਲੇ ਪਰਿਵਰਤਨ ਦਾ ਲਚਕਦਾਰ ਵਟਾਂਦਰਾ ਦਰ ਉੱਪਰ ਪ੍ਰਭਾਵ। ਇੱਥੇ ਅਸੀਂ ਮੰਗ ਦੀਆਂ ਚੇਂਜਸ ਦੇਖਣੀਆਂ ਨੇ। ਹਾਂਜੀ, ਦੇਖੋ, ਵਿਦੇਸ਼ੀ ਮੁਦਰਾ ਦੀ ਮੰਗ ਵਿੱਚ ਹੋਣ ਵਾਲੇ ਵਾਧੇ ਨਾਲ ਲਚਕਦਾਰ ਵਟਾਂਦਰਾ ਦਰ ਵੱਧ ਜਾਂਦੀ ਹੈ ਤੇ ਇਸ ਦੇ ਉਲਟ ਵਿਦੇਸ਼ੀ ਮੁਦਰਾ ਦੀ ਮੰਗ ਵਿੱਚ ਕਮੀ ਹੋਣ ਨਾਲ ਲਚਕਦਾਰ ਵਟਾਂਦਰਾ ਦਰ ਘਟ ਜਾਂਦੀ ਹੈ। ਇਸ ਡਾਇਗਰਾਮ ਵਿੱਚ ਅਸੀਂ ਦੇਖਦੇ ਹਾਂ ਕਿ ਉਹ ਐਕਸ ਐਕਸਿਸ ਤੇ ਡਿਮਾਂਡ ਤੇ ਸਪਲਾਈ ਦਿੱਤੇ ਹੋਏ ਨੇ Foreign Exchange ਦੇ ਔਰ OY Axis ਤੇ ਐਕਸਚੇਂਜ ਰੇਟ ਦਿੱਤਾ ਹੋਇਆ। DFE ਵਿਦੇਸ਼ੀ ਮੁਦਰਾ ਦੀ ਡਿਮਾਂਡ ਕਰਵ ਹੈ ਤੇ SFE ਵਿਦੇਸ਼ੀ ਮੁਦਰਾ ਦੀ ਸਪਲਾਈ ਕਰਵ ਹੈ। ਇਹ ਇੱਕ ਦੂਜੇ ਨੂੰ E ਬਿੰਦੂ ਤੇ ਕੱਟਦੇ ਨੇ, ਜਿੱਥੇ ਕਿ ਇਕੁਲਿਬਰੀਅਮ ਹੈ ਅਤੇ ਇਸ ਸਥਿਤੀ ਵਿੱਚ ਲਚਕਦਾਰ ਵਟਾਂਦਰਾ ਦਰ ORFE ਹੈ। ਹੁਣ ਅਸੀਂ ਡਾਇਗਰਾਮ ਦੇ ਵਿੱਚ ਦੇਖਾਂਗੇ, ਜਦੋਂ ਸਾਡੀ ਡਿਮਾਂਡ ਕਰਵ DFE ਘਟ ਕੇ D1FE ਹੋ ਜਾਂਦੀ ਹੈ ਤਾਂ ਸਾਡਾ ਜਿਹੜਾ ਇਕੁਲਿਬਰੀਅਮ ਆ ਉਹ E ਤੋਂ E1 ਹੋ ਜਾਂਦਾ ਹੈ ਤੇ ਜਿਹੜਾ ਐਕਸਚੇਂਜ ਰੇਟ ਹੈ, ਉਹ ਵੀ ਘਟ ਕੇ R1 FE ਹੋ ਜਾਂਦਾ ਹੈ। ਇਸ ਤਰ੍ਹਾਂ ਅਸੀਂ ਦੇਖਾਂਗੇ ਕਿ ਵਿਦੇਸ਼ੀ ਮੁਦਰਾ ਨੂੰ ਖਰੀਦਣ ਲਈ ਘਰੇਲੂ ਮੁਦਰਾ ਦੀਆਂ ਘੱਟ ਇਕਾਈਆਂ ਦੀ ਲੋੜ ਪਵੇਗੀ। ਇਸ ਨੂੰ ਅਸੀਂ ਘਰੇਲੂ ਮੁਦਰਾ ਦੇ ਮੁੱਲ ਵਿੱਚ ਵਾਧਾ ਕਹਾਂਗੇ। ਦੂਜੇ ਪਾਸੇ ਅਸੀਂ ਦੇਖਦੇ ਹਾਂ, ਡਿਮਾਂਡ ਕਰਵ DFE ਵੱਧ ਕੇ D2FE ਹੋ ਜਾਂਦੀ ਹੈ, ਤਾਂ ਅਸੀਂ ਕੀ ਦੇਖਦੇ ਹਾਂ ਕਿ ਜਿਹੜਾ ਇਕੁਲਿਬਰੀਅਮ ਹੈ, E ਤੋਂ E2 ਹੋ ਜਾਂਦਾ ਹੈ ਤੇ ਐਕਸਚੇਂਜ ਰੇਟ R2 ਹੋ ਜਾਂਦਾ ਹੈ। ਇਸ ਸਥਿਤੀ ਵਿੱਚ ਸਾਨੂੰ ਵਿਦੇਸ਼ੀ ਮੁਦਰਾ ਦੀਆਂ ਇਕਾਈਆਂ ਖਰੀਦਣ ਲਈ ਘਰੇਲੂ ਮੁਦਰਾ ਦੀਆਂ ਇਕਾਈਆਂ ਦੀ ਵੱਧ ਲੋੜ ਪਵੇਗੀ। ਇਸ ਨੂੰ ਘਰੇਲੂ ਮੁਦਰਾ ਦੇ ਮੁੱਲ ਵਿੱਚ ਕਮੀ ਕਿਹਾ ਜਾਂਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਵਿਦੇਸ਼ੀ ਮੁਦਰਾ ਦੀ ਮੰਗ ਘਟਣ ਨਾਲ ਲਚਕਦਾਰ ਵਟਾਂਦਰਾ ਦਰ ਘਟ ਜਾਂਦੀ ਹੈ ਤੇ ਵਿਦੇਸ਼ੀ ਮੁਦਰਾ ਦੀ ਮੰਗ ਵਧਣ ਨਾਲ ਲਚਕਦਾਰ ਵਟਾਂਦਰਾ ਦਰ ਵੱਧ ਜਾਂਦੀ ਹੈ। ਹਾਂਜੀ, ਸੈਕਿੰਡ ਪੁਆਇੰਟ ਦੇਖੋ, ਵਿਦੇਸ਼ੀ ਮੁਦਰਾ ਦੀ ਪੂਰਤੀ ਵਿੱਚ ਹੋਣ ਵਾਲੇ ਪਰਿਵਰਤਨ ਦਾ ਲਚਕਦਾਰ ਵਟਾਂਦਰਾ ਦਰ ਉੱਪਰ ਪ੍ਰਭਾਵ। ਇੱਥੇ ਅਸੀਂ ਸਪਲਾਈ ਦੀਆਂ ਚੇਂਜਸ ਦੇਖਾਂਗੇ। ਵਿਦੇਸ਼ੀ ਮੁਦਰਾ ਦੀ ਪੂਰਤੀ ਵਿੱਚ ਕਮੀ ਹੋਣ ਨਾਲ ਲਚਕਦਾਰ ਵਟਾਂਦਰਾ ਦਰ ਵਿੱਚ ਵਾਧਾ ਹੋ ਜਾਂਦਾ ਹੈ। ਇਸ ਦੇ ਉਲਟ ਵਿਦੇਸ਼ੀ ਮੁਦਰਾ ਦੀ ਪੂਰਤੀ ਵਿੱਚ ਵਾਧਾ ਹੋਣ ਨਾਲ ਲਚਕਦਾਰ ਵਟਾਂਦਰਾ ਦਰ ਘਟ ਜਾਂਦੀ ਹੈ। ਇੱਥੇ ਅਸੀਂ ਡਾਇਗਰਾਮ ਵਿੱਚ ਦੇਖਾਂਗੇ, ਉਹ ਐਕਸ ਐਕਸਿਸ ਤੇ ਡਿਮਾਂਡ ਸਪਲਾਈ ਦਿੱਤਾ ਹੋਇਆ ਫੋਰਨ ਐਕਸਚੇਂਜ ਦਾ ਔਰ OY Axis ਤੇ ਐਕਸਚੇਂਜ ਰੇਟ ਦਿੱਤਾ ਹੋਇਆ। ਇਹ ਸਾਡੀ ਡਿਮਾਂਡ ਕਰਵ ਹੈਗੀ ਹੈ DFE ਤੇ ਇਹ ਸਾਡੀ ਸਪਲਾਈ ਕਰਵ ਹੈਗੀ ਹੈ SFE। E ਬਿੰਦੂ ਤੇ ਕੱਟਦੀਆਂ ਨੇ, ਜਿੱਥੇ ਕਿ ਸਾਡਾ ਐਕਸਚੇਂਜ ਰੇਟ ORFE ਹੈ। ਹੁਣ ਅਸੀਂ ਇੱਥੇ ਦੇਖਾਂਗੇ, ਜਦੋਂ ਸਾਡੀ ਸਪਲਾਈ ਕਰਵ SFE ਘਟ ਕੇ S1FE ਹੋ ਜਾਂਦੀ ਹੈ, ਤਾਂ ਜਿਹੜਾ ਸਾਡਾ ਇਕੁਲਿਬਰੀਅਮ ਹੈ, ਉਹ E1 ਹੋ ਜਾਂਦਾ ਹੈ ਤੇ ਐਕਸਚੇਂਜ ਰੇਟ ਹੈਗਾ, ਉਹ ਵੱਧ ਕੇ R1 ਹੋ ਜਾਂਦਾ ਹੈ। ਇਸ ਨੂੰ ਅਸੀਂ ਘਰੇਲੂ ਮੁਦਰਾ ਦੇ ਮੁੱਲ ਵਿੱਚ ਕਮੀ ਕਹਿੰਦੇ ਹਾਂ। ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਜੇ ਸਪਲਾਈ ਕਰਵ ਵੱਧ ਕੇ S2FE ਹੋ ਜਾਵੇ, ਤਾਂ ਕੀ ਹੋਏਗਾ ਕਿ ਸਾਡਾ ਜਿਹੜਾ ਇਕੁਲਿਬਰੀਅਮ ਹੈ, ਉਹ E2 ਹੋ ਜਾਊਗਾ ਤੇ ਸਾਡਾ ਐਕਸਚੇਂਜ ਰੇਟ R2 ਤੇ ਆ ਜਾਵੇਗਾ। ਇਸ ਨੂੰ ਅਸੀਂ ਘਰੇਲੂ ਮੁਦਰਾ ਦੇ ਮੁੱਲ ਵਿੱਚ ਵਾਧਾ ਕਹਾਂਗੇ। ਇਸ ਢੰਗ ਨਾਲ ਅਸੀਂ ਕਹਿ ਸਕਦੇ ਹਾਂ ਕਿ ਵਿਦੇਸ਼ੀ ਮੁਦਰਾ ਦੀ ਪੂਰਤੀ ਘਟਣ ਨਾਲ ਲਚਕਦਾਰ ਵਟਾਂਦਰਾ ਦਰ ਵੱਧ ਜਾਂਦੀ ਹੈ ਅਤੇ ਵਿਦੇਸ਼ੀ ਮੁਦਰਾ ਦੀ ਪੂਰਤੀ ਵਧਣ ਨਾਲ ਲਚਕਦਾਰ ਵਟਾਂਦਰਾ ਦਰ ਘਟ ਜਾਂਦੀ ਹੈ। ਲਚਕਦਾਰ ਵਟਾਂਦਰਾ ਦਰ ਦੇ ਲਾਭ, Advantages of flexible exchange rate, ਔਰ ਲਚਕਦਾਰ ਵਟਾਂਦਰਾ ਦਰ ਦੇ ਗੁਣ, Merits of flexible exchange rate. First point ਦੇਖੋ, ਸਧਾਰਨ ਕਾਰਜਵਿਧੀ। ਲਚਕਦਾਰ ਵਟਾਂਦਰਾ ਦਰ ਦੀ ਕਾਰਜਵਿਧੀ ਬਹੁਤ ਹੀ ਸਿੰਪਲ ਹੈ। ਦਾ ਨਿਰਧਾਰਨ ਡਿਮਾਂਡ ਤੇ ਸਪਲਾਈ ਦੇ ਵਿੱਚ ਆਟੋਮੈਟਿਕਲੀ ਐਡਜਸਟਮੈਂਟ ਦੇ ਨਾਲ ਹੁੰਦਾ ਹੈ। ਸੈਕੰਡ ਪੁਆਇੰਟ ਦੇਖੋ, ਵਿਦੇਸ਼ੀ ਮੁਦਰਾ ਦੇ ਵਿਸ਼ਾਲ ਭੰਡਾਰ ਦੀ ਜ਼ਰੂਰਤ ਨਹੀਂ। ਲਚਕਦਾਰ ਵਟਾਂਦਰੇ ਦਰ ਵਿੱਚ ਸਮੇਂ ਦੇ ਅਨੁਸਾਰ ਆਪਣੇ ਆਪ ਹੀ ਚੇਂਜਸ ਆਉਂਦੀਆਂ ਰਹਿੰਦੀਆਂ ਨੇ, ਜਿਸ ਕਰਕੇ ਕਿ ਦੇਸ਼ ਵਿੱਚ ਕੋਈ ਵੀ ਸੈਂਟਰਲ ਬੈਂਕ ਜਾਂ ਸਰਕਾਰ ਨੂੰ ਕੋਈ ਵਿਦੇਸ਼ੀ ਮੁਦਰਾ ਦਾ ਵਿਸ਼ਾਲ ਭੰਡਾਰ ਦੀ ਜ਼ਰੂਰਤ ਨਹੀਂ ਪੈਂਦੀ। ਨੰਬਰ 3 ਦੇਖੋ, ਸਾਧਨਾਂ ਦੀ ਆਦਰਸ਼ ਵੰਡ ਵਿੱਚ ਸਹਾਇਕ। ਲਚਕਦਾਰ ਵਟਾਂਦਰਾ ਦਰ ਦੇ ਕਰਕੇ ਇੰਟਰਨੈਸ਼ਨਲ ਲੈਵਲ ਤੇ ਫ੍ਰੀ ਟ੍ਰੇਡ ਵਿੱਚ ਵਾਧਾ ਹੁੰਦਾ ਹੈ। ਇਸ ਤਰ੍ਹਾਂ ਇਹ ਸਾਧਨਾਂ ਦੇ ਆਦਰਸ਼ ਵੰਡ ਵਿੱਚ ਵੀ ਹੈਲਪਫੁਲ ਹੁੰਦੀ ਹੈ। ਨੰਬਰ 4 ਦੇਖੋ, ਲਚਕਸ਼ੀਲਤਾ। ਲਚਕਦਾਰ ਵਟਾਂਦਰਾ ਦਰ ਲਚਕਦਾਰ ਵਟਾਂਦਰਾ ਦਰ ਵਿੱਚ ਬਹੁਤ ਹੀ ਫਲੈਕਸੀਬਿਲਟੀ ਪਾਈ ਜਾਂਦੀ ਹੈ, ਜਿਸ ਕਰਕੇ ਵਿਦੇਸ਼ੀ ਮੁਦਰਾ ਦੀ ਮੰਗ ਅਤੇ ਪੂਰਤੀ ਹਮੇਸ਼ਾ ਸੰਤੁਲਨ ਵਿੱਚ ਰਹਿੰਦੇ ਹਨ। ਨੰਬਰ 5 ਦੇਖੋ, ਨਿਯੰਤਰਣ ਦੀ ਕੋਈ ਲੋੜ ਨਹੀਂ। ਹਮੇਸ਼ਾ ਸੰਤੁਲਨ ਦੀ ਸਥਿਤੀ ਵਿੱਚ ਰਹਿਣ ਕਰਕੇ ਕਿਸੇ ਵੀ ਦੇਸ਼ ਦੀ ਕੇਂਦਰੀ ਬੈਂਕ ਅਤੇ ਸਰਕਾਰ ਨੂੰ ਇਹਦੇ ਤੇ ਕੰਟਰੋਲ ਕਰਨ ਦੀ ਲੋੜ ਨਹੀਂ ਪੈਂਦੀ। 6th ਦੇਖੋ, ਮੁਕਾਬਲੇ ਦੇ ਅਵਮੂਲਨ ਦੀ ਸਮੱਸਿਆ ਦਾ ਹੱਲ। ਸਥਿਰ ਵਟਾਂਦਰਾ ਦਰ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਵਿੱਚ ਮੁਕਾਬਲੇ ਦੀ ਭਾਵਨਾ ਆ ਜਾਂਦੀ ਹੈ, ਜਿਸ ਕਰਕੇ ਅੰਤਰਰਾਸ਼ਟਰੀ ਵਪਾਰ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ, ਪਰ ਲਚਕਦਾਰ ਵਟਾਂਦਰਾ ਦਰ ਵਿੱਚ ਅਜਿਹੀ ਕੋਈ ਸਮੱਸਿਆ ਨਹੀਂ। ਲਚਕਦਾਰ ਵਟਾਂਦਰੇ ਦਰ ਦੀਆਂ ਹਾਨੀਆਂ, Disadvantages of flexible exchange rate ਔਰ ਲਚਕਦਾਰ ਵਟਾਂਦਰੇ ਦਰ ਦੇ ਔਗੁਣ, Demerits of flexible exchange rate. Second point ਦੇਖੋ, ਅੰਤਰਰਾਸ਼ਟਰੀ ਵਪਾਰ ਵਿੱਚ ਅਸਥਿਰਤਾ। ਲਚਕਦਾਰ ਵਟਾਂਦਰਾ ਦਰ ਵਿੱਚ ਲਗਾਤਾਰ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਚੇਂਜਸ ਹੁੰਦੀਆਂ ਰਹਿੰਦੀਆਂ ਨੇ, ਜਿਸ ਕਰਕੇ ਸਟੇਬਿਲਿਟੀ ਘੱਟ ਹੁੰਦੀ ਹੈ ਅਤੇ ਵਿਦੇਸ਼ੀ ਵਪਾਰ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਥਰਡ ਪੁਆਇੰਟ ਦੇਖੋ, ਅਨਿਸ਼ਚਿਤਤਾ ਅਤੇ ਜੋਖਿਮ। ਲਚਕਦਾਰ ਵਟਾਂਦਰਾ ਦਰ ਵਿੱਚ ਲਗਾਤਾਰ ਚੇਂਜਸ ਆਉਣ ਕਰਕੇ ਅਨਿਸ਼ਚਿਤਤਾ ਅਤੇ ਜੋਖਿਮ ਆਉਂਦੇ ਰਹਿੰਦੇ ਹਨ, ਜਿਸ ਦਾ ਕਿ ਐਕਸਪੋਰਟ, ਇੰਪੋਰਟ ਅਤੇ ਫੋਰਨ ਇਨਵੈਸਟਮੈਂਟ ਤੇ ਮਾੜਾ ਪ੍ਰਭਾਵ ਪੈਂਦਾ ਹੈ। ਨੰਬਰ 4th, ਸੱਟੇਬਾਜ਼ੀ। ਲਚਕਦਾਰ ਵਟਾਂਦਰਾ ਦਰ ਅਰਥ ਵਿਵਸਥਾ ਵਿੱਚ ਸੱਟੇਬਾਜ਼ੀ ਨੂੰ ਉਤਸ਼ਾਹ ਕਰਦੀ ਹੈ ਤੇ ਜਿਹੜੇ ਸੱਟੇਬਾਜ਼ ਹੁੰਦੇ ਨੇ, ਉਹ ਵਟਾਂਦਰਾ ਦਰ ਵਿੱਚ ਹੋਣ ਵਾਲੇ ਪਰਿਵਰਤਨਾਂ ਕਰਕੇ ਅਬਨੋਰਮਲ ਪ੍ਰੋਫਿਟਸ ਲੈਣਾ ਚਾਹੁੰਦੇ ਨੇ। ਅਜਿਹੀਆਂ ਐਕਟੀਵਿਟੀਜ਼ ਕਰਕੇ ਜਿਹੜੀ ਅਰਥ ਵਿਵਸਥਾ ਆ, ਉਹਦੇ ਤੇ ਬੁਰਾ ਪ੍ਰਭਾਵ ਪੈਂਦਾ ਹੈ। ਨੰਬਰ 5th, ਵਿਕਾਸਸ਼ੀਲ ਦੇਸ਼ਾਂ ਲਈ ਉਪਯੁਕਤ ਨਹੀਂ। ਵਿਕਾਸਸ਼ੀਲ ਦੇਸ਼ਾਂ ਵਿੱਚ ਐਕਸਪੋਰਟ ਘੱਟ ਹੁੰਦਾ ਹੈ ਤੇ ਇੰਪੋਰਟ ਜਿਹੜਾ ਹੈਗਾ ਉਹ ਜ਼ਿਆਦਾ ਹੁੰਦਾ ਹੈ, ਜਿਸ ਕਰਕੇ ਵਿਦੇਸ਼ੀ ਮੁਦਰਾ ਦੀ ਸਪਲਾਈ ਘੱਟ ਹੁੰਦੀ ਹੈ ਤੇ ਮੰਗ ਜਿਹੜੀ ਹੈਗੀ ਹੈ, ਡਿਮਾਂਡ ਹੈਗੀ ਹੈ, ਉਹ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਵਿਦੇਸ਼ੀ ਮੁਦਰਾ ਦੀ ਵਟਾਂਦਰਾ ਦਰ ਲਗਾਤਾਰ ਵੱਧਦੀ ਜਾਂਦੀ ਹੈ ਤੇ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਵਿਕਾਸਸ਼ੀਲ ਦੇਸ਼ਾਂ ਲਈ ਸੂਟੇਬਲ ਨਹੀਂ ਹੈ। ਨੰਬਰ 6, ਅਵਿਵਹਾਰਿਕ। ਅੱਜ ਕੱਲ੍ਹ ਮਾਡਰਨ ਟਾਈਮ ਦੇ ਵਿੱਚ ਹਰ ਇੱਕ ਦੇਸ਼ ਆਪਣਾ ਐਕਸਪੋਰਟ, ਇੰਪੋਰਟ ਅਤੇ ਬਾਹਰੀ ਖੇਤਰ ਨੂੰ ਡਾਇਰੈਕਟ, ਇਨਡਾਇਰੈਕਟ ਢੰਗ ਨਾਲ ਕੰਟਰੋਲ ਕਰਦਾ ਹੈ। ਵਿਦੇਸ਼ੀ ਮੁਦਰਾ ਦੀ ਜਿਹੜੀ ਡਿਮਾਂਡ ਤੇ ਸਪਲਾਈ ਆ, ਉਹਨੂੰ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਪੂਰਨ ਰੂਪ ਵਿੱਚ ਸ਼ੁੱਧ ਲਚਕਦਾਰ ਵਟਾਂਦਰਾ ਦਰ ਵਾਸਤਵ ਵਿੱਚ ਅਵਿਵਹਾਰਿਕ ਹੈ। ਪ੍ਰਬੰਧਿਤ ਪਰਿਵਰਤਨਸ਼ੀਲ। ਇਸ ਪ੍ਰਣਾਲੀ ਦੇ ਅੰਤਰਗਤ ਵਟਾਂਦਰਾ ਦਰ ਪਰਿਵਰਤਨਸ਼ੀਲ ਵੀ ਹੁੰਦੀ ਹੈ ਅਤੇ ਉਸ ਉੱਪਰ ਅਧਿਕਾਰਿਕ ਨਿਯੰਤਰਣ ਵੀ ਹੁੰਦਾ ਹੈ। ਵਾਸਤਵ ਵਿੱਚ ਪ੍ਰਬੰਧਿਤ ਪਰਿਵਰਤਨਸ਼ੀਲ ਵਟਾਂਦਰਾ ਦਰ ਸਥਿਰ ਵਟਾਂਦਰਾ ਦਰ ਅਤੇ ਲਚਕਦਾਰ ਵਟਾਂਦਰਾ ਦਰ ਦੋਹਾਂ ਦਾ ਮਿਸ਼ਰਣ ਹੁੰਦੀ ਹੈ। ਗੰਦੀ ਪਰਿਵਰਤਨਸ਼ੀਲ ਪ੍ਰਬੰਧਿਤ ਪਰਿਵਰਤਨਸ਼ੀਲ ਦਾ ਇੱਕ ਵਿਗੜਿਆ ਹੋਇਆ ਰੂਪ। ਜੇਕਰ ਨਿਯਮਾਂ ਅਤੇ ਨਿਰਦੇਸ਼ਾਂ ਦੀ ਪਾਲਣਾ ਨਾ ਕੀਤੀ ਜਾਵੇ ਤਾਂ ਪ੍ਰਬੰਧਿਤ ਪਰਿਵਰਤਨਸ਼ੀਲ ਪ੍ਰਣਾਲੀ ਗੰਦੀ ਪਰਿਵਰਤਨਸ਼ੀਲ ਪ੍ਰਣਾਲੀ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਦੇ ਅੰਤਰਗਤ ਕਿਸੇ ਵੀ ਦੇਸ਼ ਦੁਆਰਾ ਆਪਣੀ ਪ੍ਰਬੰਧਿਤ ਪਰਿਵਰਤਨਸ਼ੀਲ ਵਟਾਂਦਰਾ ਦਰ ਵਿੱਚ ਇਸ ਪ੍ਰਕਾਰ ਪਰਿਵਰਤਨ ਕੀਤੇ ਜਾਂਦੇ ਹਨ ਕਿ ਉਸ ਨਾਲ ਦੂਸਰੇ ਦੇਸ਼ਾਂ ਨੂੰ ਨੁਕਸਾਨ ਹੁੰਦੇ ਹਨ ਅਤੇ ਸੰਬੰਧਿਤ ਦੇਸ਼ ਨੂੰ ਲਾਭ ਹੁੰਦੇ ਹਨ।
ਫੋਰਨ ਐਕਸਚੇਂਜ ਮਾਰਕੀਟ ਇਹ ਇੱਕ ਅਜਿਹਾ ਬਾਜ਼ਾਰ ਹੈ ਜਿੱਥੇ ਫੋਰਨ ਕਰੰਸੀ ਹੈਗੀ ਹੈ ਜਿਹੜੀ, ਉਹਦਾ ਲੈਣ ਦੇਣ ਕੀਤਾ ਜਾਂਦਾ ਹੈ। ਜਿੱਥੇ ਫੋਰਨ ਕਰੰਸੀ ਦਾ ਲੈਣ ਦੇਣ ਕੀਤਾ ਜਾਂਦਾ ਹੈ, ਵਿਦੇਸ਼ੀ ਮੁਦਰਾ ਦਾ ਲੈਣ ਦੇਣ ਕੀਤਾ ਜਾਂਦਾ, ਵਪਾਰ ਕੀਤਾ ਜਾਂਦਾ ਹੈ, ਉਹਨੂੰ ਵਿਦੇਸ਼ੀ ਮੁਦਰਾ ਬਾਜ਼ਾਰ ਜਾਂ ਫੋਰਨ ਐਕਸਚੇਂਜ ਮਾਰਕੀਟ ਕਿਹਾ ਜਾਂਦਾ ਹੈ। ਇੱਥੇ ਇਸ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਵੱਖ ਵੱਖ ਦੇਸ਼ਾਂ ਦੀ ਜਿਹੜੀ ਨੈਸ਼ਨਲ ਕਰੰਸੀ ਹੈਗੀ ਆ, ਉਹਦਾ ਟਰੇਡ ਕੀਤਾ ਜਾਂਦਾ ਹੈ। ਫੋਰਨ ਐਕਸਚੇਂਜ ਮਾਰਕੀਟ ਹੈਗੀ ਆ, ਉਹ ਇੱਕ ਪ੍ਰੋਡਕਟ ਮਾਰਕੀਟ ਦੀ ਤਰ੍ਹਾਂ ਹੀ ਹੁੰਦੀ ਹੈ। ਜਿਵੇਂ ਪ੍ਰੋਡਕਟ ਮਾਰਕੀਟ ਦੇ ਵਿੱਚ ਜਿਹੜੇ ਗੁੱਡਸ ਐਂਡ ਸਰਵਿਸਿਜ਼ ਦਾ ਲੈਣ ਦੇਣ ਕੀਤਾ ਜਾਂਦਾ ਹੈ, ਟਰੇਡ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਫੋਰਨ ਐਕਸਚੇਂਜ ਮਾਰਕੀਟ ਦੇ ਵਿੱਚ ਫੋਰਨ ਕਰੰਸੀ ਦਾ ਲੈਣ ਦੇਣ ਕੀਤਾ ਜਾਂਦਾ ਹੈ। ਵਿਦੇਸ਼ੀ ਮੁਦਰਾ ਬਾਜ਼ਾਰ ਦੇ ਕਾਰਜ ਕਰਾਂਗੇ। ਨੰਬਰ 1, ਹਸਤਾਂਤਰਨ ਕਾਰਜ, ਟਰਾਂਸਫਰ ਫੰਕਸ਼ਨਸ। ਇਸ ਫੰਕਸ਼ਨ ਦੇ ਆਧਾਰ 'ਤੇ foreign exchange market purchasing power ਨੂੰ ਫੋਰਨ ਕਰੰਸੀ ਦੇ ਰੂਪ ਵਿੱਚ ਇੱਕ ਦੇਸ਼ ਤੋਂ ਦੂਸਰੇ ਦੇਸ਼ ਵੱਲ ਟਰਾਂਸਫਰ ਕਰਦਾ ਹੈ। ਜਿਹੜੀ ਪਰਚੇਜ਼ਿੰਗ ਪਾਵਰ ਹੈ, ਐਕਚੁਅਲੀ ਗੱਲ ਕੀ ਹੁੰਦੀ ਹੈ ਕਿ ਜਦੋਂ ਖਰੀਦ ਜਾਂ ਵੇਚ ਕੀਤੀ ਜਾਂਦੀ ਹੈ ਜਾਂ ਅਸੀਂ ਚੀਜ਼ਾਂ ਖਰੀਦਦੇ ਹਾਂ, ਤਾਂ ਜਿਹੜੀ ਪਰਚੇਜ਼ਿੰਗ ਪਾਵਰ ਆ ਸਾਡੀ, ਉਹ ਕਰੰਸੀ ਦੇ ਰੂਪ ਵਿੱਚ ਇੱਕ ਦੇਸ਼ ਤੋਂ ਦੂਜੇ ਦੇਸ਼ ਵੱਲ ਟਰਾਂਸਫਰ ਹੁੰਦੀ ਹੈ। ਸੈਕਿੰਡ ਪੁਆਇੰਟ, ਕ੍ਰੈਡਿਟ ਫੰਕਸ਼ਨ। ਇਸ ਪੁਆਇੰਟ ਦੇ ਅਨੁਸਾਰ ਜਿਹੜਾ ਫੋਰਨ ਐਕਸਚੇਂਜ ਮਾਰਕੀਟ ਹੈਗੀ ਆ, ਉਹ ਫੋਰਨ ਟਰੇਡ ਕਰਨ ਲਈ, ਐਕਸਪੋਰਟ ਇੰਪੋਰਟ ਲਈ ਫੋਰਨ ਕਰੰਸੀ ਨੂੰ ਕ੍ਰੈਡਿਟ ਅਵੇਲੇਬਿਲਟੀ ਦੇ ਰੂਪ ਵਿੱਚ ਯਕੀਨੀ ਬਣਾਉਂਦਾ ਹੈ। ਥਰਡ ਨੰਬਰ ਦੇਖੋ, ਜੋਖਿਮ ਤੋਂ ਬਚਾਅ ਦਾ ਕਾਰਜ। ਇਸ ਪੁਆਇੰਟ ਦੇ ਅੰਤਰਗਤ ਫੋਰਨ ਐਕਸਚੇਂਜ ਮਾਰਕੀਟ ਹੈਗੀ ਹੈ ਜਿਹੜੀ, ਉਹ Foreign Exchange Rate ਦੇ ਚੇਂਜਿਸ ਕਰਕੇ ਜਿਹੜੀਆਂ ਨੁਕਸਾਨ ਹੁੰਦਾ ਆ, ਉਸ ਤੋਂ ਬਚਣ ਲਈ ਪਹਿਲਾਂ ਹੀ ਜਿਹੜੀ ਸਿਕਿਉਰਿਟੀ ਹੈਗੀ ਹੈ, ਪ੍ਰੋਵਾਈਡ ਕਰਦੀ ਹੈ। ਇਸ ਲਈ ਜਿਹੜਾ ਇਸ ਤਰ੍ਹਾਂ ਜਿਹੜਾ ਫੋਰਨ ਕਰੰਸੀ ਦੇ ਜਿਹੜਾ ਲੈਣ ਦੇਣ ਹੁੰਦਾ ਆ, ਉਹ ਪਹਿਲਾਂ ਤੋਂ ਹੀ ਜਿਹੜਾ ਪ੍ਰੀ ਡਿਟਰਮਿਨਡ ਐਕਸਚੇਂਜ ਰੇਟ ਹੁੰਦਾ ਆ, ਉਹਦੇ 'ਤੇ ਹੀ ਕੀਤਾ ਜਾਂਦਾ ਹੈ। ਪਹਿਲਾਂ ਤੋਂ ਹੀ ਨਿਰਧਾਰਨ ਜਿਹੜਾ ਹੈਗਾ ਵਟਾਂਦਰਾ ਦਰ, ਉਹਦੇ 'ਤੇ ਹੀ ਵਿਦੇਸ਼ੀ ਮੁਦਰਾ ਦਾ ਲੈਣ ਦੇਣ ਕੀਤਾ ਜਾਂਦਾ ਹੈ। ਵਿਦੇਸ਼ੀ ਮੁਦਰਾ ਬਾਜ਼ਾਰ ਦੀਆਂ ਕਿਸਮਾਂ। ਫਸਟ ਪੁਆਇੰਟ, ਹਾਜ਼ਰ ਬਾਜ਼ਾਰ। ਸੈਕਿੰਡ ਪੁਆਇੰਟ, ਵਾਧਾ ਬਾਜ਼ਾਰ। ਹਾਜ਼ਰ ਬਾਜ਼ਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ। ਨੰਬਰ 1 ਦੇਖੋ, ਜਦੋਂ ਹਾਜ਼ਰ ਬਾਜ਼ਾਰ ਵਿੱਚ ਅਸੀਂ ਫੋਰਨ ਕਰੰਸੀ ਦਾ ਜਿਹੜਾ ਲੈਣ ਦੇਣ ਕਰਦੇ ਹਾਂ, ਉਹ ਕਰੰਟ ਟਾਈਮ ਪੀਰੀਅਡ ਵਿੱਚ ਹੀ ਕਰਦੇ ਹਾਂ। ਸੈਕਿੰਡ ਪੁਆਇੰਟ ਦੇਖੋ, ਹਾਜ਼ਰ ਬਾਜ਼ਾਰ ਦੇ ਵਿੱਚ ਜਿਹੜੀ ਫੋਰਨ ਕਰੰਸੀ ਦਾ ਲੈਣ ਦੇਣ ਹੁੰਦਾ ਆ, ਉਹ ਸਾਰਾ ਹੀ ਡੇਲੀ ਨੇਚਰ ਵਾਲਾ ਹੁੰਦਾ ਆ। ਉਹਦਾ ਜਿਹੜਾ ਲੈਣ ਦੇਣ ਹੁੰਦਾ, ਉਹਦਾ ਜਿਹੜੇ ਅਸੀਂ ਭੁਗਤਾਨ ਕਰਦੇ ਹਾਂ ਜਾਂ ਅਸੀਂ ਜੋ ਵੀ ਅਸੀਂ ਲੈਣ ਦੇਣ ਕਰਦੇ ਹਾਂ, ਉਹ ਸਾਰਾ ਉਸੇ ਦਿਨ ਹੀ ਖਤਮ ਕੀਤਾ ਜਾਂਦਾ ਹੈ। ਡੇਲੀ ਨੇਚਰ ਵਾਲਾ ਹੁੰਦਾ ਹੈ। ਉਸ ਦਾ ਜਿਹੜਾ ਲੈਣ ਦੇਣ ਦਾ ਜਿਹੜਾ ਕੋਈ ਵੀ ਸੰਬੰਧ ਫਿਊਚਰ ਨਾਲ ਨਹੀਂ ਹੁੰਦਾ, ਉਹਦਾ ਕੋਈ ਵੀ ਲਿੰਕ ਹੈ ਜਿਹੜਾ ਫਿਊਚਰ ਨਾਲ ਨਹੀਂ ਹੁੰਦਾ। ਪੁਆਇੰਟ ਥਰਡ ਦੇਖੋ, ਹਾਜ਼ਰ ਬਾਜ਼ਾਰ ਵਿੱਚ ਪ੍ਰਚਲਿਤ ਵਟਾਂਦਰਾ ਦਰ ਨੂੰ ਵਟਾਂਦਰੇ ਦੀ ਵਰਤਮਾਨ ਦਰ ਵੀ ਕਿਹਾ ਜਾਂਦਾ ਹੈ। ਸੈਕਿੰਡ ਪੁਆਇੰਟ, ਵਾਧਾ ਬਾਜ਼ਾਰ।
ਵਾਧਾ ਬਾਜ਼ਾਰ ਦੀਆਂ ਵਿਸ਼ੇਸ਼ਤਾਵਾਂ। ਨੰਬਰ 1, ਲੈਣ ਦੇਣ ਦਾ ਮੁੱਖ ਰੂਪ ਵਿੱਚ ਭਵਿੱਖ ਨਾਲ ਸੰਬੰਧ ਹੈ। ਨੰਬਰ 2, ਲੈਣ ਦੇਣ ਦਾ ਸੰਬੰਧ ਅੰਤਰਰਾਸ਼ਟਰੀ ਵਪਾਰ ਨਾਲ ਹੈ। ਅੰਤਰਰਾਸ਼ਟਰੀ ਵਪਾਰ ਵਿੱਚ ਵਪਾਰ ਸੰਬੰਧੀ ਸਮਝੌਤੇ ਤਾਂ ਵਰਤਮਾਨ ਵਿੱਚ ਹੀ ਕਰ ਲਿਆ ਜਾਂਦਾ ਹੈ, ਪਰੰਤੂ ਭੁਗਤਾਨ ਅਤੇ ਪ੍ਰਾਪਤੀਆਂ ਭਵਿੱਖ ਵਿੱਚ ਕੀਤੀਆਂ ਜਾਂਦੀਆਂ ਹਨ। ਨੰਬਰ 3, ਪ੍ਰਚਲਿਤ ਵਟਾਂਦਰਾ ਦਰ ਨੂੰ ਵਟਾਂਦਰੇ ਦੀ ਵਾਧਾ ਦਰ ਕਿਹਾ ਜਾਂਦਾ ਹੈ। ਨੰਬਰ 4, ਮੁਦਰਾ ਦਾ ਲੈਣ ਦੇਣ ਸੱਟੇਬਾਜ਼ੀ ਦੇ ਉਦੇਸ਼ ਨਾਲ ਵੀ ਕੀਤਾ ਜਾਂਦਾ ਹੈ। ਨੰਬਰ 5, ਅੰਤਰਰਾਸ਼ਟਰੀ ਵਪਾਰ ਦੇ ਹੋਣ ਵਾਲੇ ਲੈਣ ਦੇਣ ਵਿੱਚ ਜੋਖਮ ਅਤੇ ਅਨਿਸ਼ਚਿਤਤਾ ਨੂੰ ਘੱਟ ਕਰਦਾ ਹੈ।
ਵਿਦੇਸ਼ੀ ਵਟਾਂਦਰਾ ਬਾਜ਼ਾਰ, ਇਹ ਲੈਸਨ ਪੂਰਾ ਹੋ ਚੁੱਕਾ ਹੈ। ਬੈਕ ਐਕਸਰਸਾਈਜ਼ ਦੇ ਸਾਰੇ ਕੁਐਸਚਨਸ ਤੁਹਾਡੇ ਇਹਦੇ ਵਿੱਚ ਪੂਰੇ ਹੁੰਦੇ ਨੇ। ਲੈਸਨ ਦੀ ਹੋਰ ਕਲੈਰਿਟੀ ਕਰਨ ਲਈ, ਹੋਰ ਚੰਗੀ ਤਰ੍ਹਾਂ ਸਮਝਣ ਲਈ ਤੁਸੀਂ ਇਸ ਵੀਡੀਓ ਨੂੰ ਦੋ ਤਿੰਨ ਵਾਰ ਹੋਰ ਦੇਖ ਲਓ। So thank you.